ਜਿਸ ਦਿਨ ਤੋਂ ਹੜ੍ਹਾਂ ਦੀ ਸਥਿਤੀ ਸ਼ੁਰੂ ਹੋਈ ਹੈ, ਉਸੇ ਦਿਨ ਤੋਂ ਪਹਿਲਾਂ ਸਾਡੀਆਂ ਟੀਮਾਂ ਰੈਸਕਿਊ ਵਿੱਚ ਲੱਗੀਆਂ ਹੋਈਆਂ ਸੀ, ਕਿਉਂਕਿ ਜਿਹੜੇ ਲੋਕ ਉੱਥੇ ਫਸੇ ਸੀ ਉਹਨਾਂ ਦੀ ਪਹਿਲਾਂ ਸਹਾਇਤਾ ਦੀ ਲੋੜ ਸੀ। ਫਿਰ ਅਸੀਂ ਉੱਥੇ ਕਿਸ਼ਤੀਆਂ ਪ੍ਰਭ ਆਸਰਾ ਦੇ ਰਾਹੀਂ ਜਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰਕੇ ਮਾਲ ਪਸ਼ੂ ਨੂੰ ਅਤੇ ਲੋਕਾਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਬਾਹਰ ਕੱਢਣਾ ਸੀ। ਉਸ ਤੋਂ ਬਾਅਦ ਕਿਉਂਕਿ ਉਸ ਸਮੇਂ ਇਹ ਅਹਿਮ ਲੋੜ ਸੀ, ਰਾਸ਼ਨ ਵੀ ਪਹੁੰਚ ਰਿਹਾ ਸੀ, ਪਰ ਅਸੀਂ ਹੁਣ ਜਿਹੜੇ ਇਲਾਕਿਆਂ ਦੇ ਵਿੱਚ ਲੋੜ ਹੈ ਲੇਟ, ਕਿਉਂਕਿ ਹੁਣ ਪਿੱਛੋਂ ਲੇਬਰ ਵਗੈਰਾ ਲੱਗਣੀ ਹੈ, ਘਰਾਂ ਦੀ ਸਫਾਈ ਹੋਣੀ ਹੈ, ਖੇਤਾਂ ਦੀ ਸਫਾਈ ਹੋਣੀ ਹੈ ਅਤੇ ਹਰ ਤਰ੍ਹਾਂ ਦਾ ਰਾਸ਼ਨ ਹੁਣ ਅਸੀਂ ਤਿਆਰ ਕੀਤਾ ਹੈ। ਦੋ ਦੋ ਮਹੀਨੇ ਦੀਆਂ ਕਿੱਟਾਂ ਤਿਆਰ ਕੀਤੀਆਂ ਨੇ, ਜਿਸ ਦੇ ਵਿੱਚ ਰਸੋਈ ਦਾ ਕੰਮ ਆਉਣ ਵਾਲਾ ਆਟਾ, ਚਾਵਲ, ਚਾਹ ਪੱਤੀ, ਚੀਨੀ, ਦਾਲਾਂ, ਤੇਲ, ਇਸ ਦੇ ਨਾਲ ਨਾਲ ਬੱਚਿਆਂ ਦੇ ਲਈ ਬਿਸਕੁਟ ਅਤੇ ਰਸ ਵਗੈਰਾ ਵੀ ਨਾਲ ਸ਼ਾਮਿਲ ਕੀਤੇ ਹੈ ਅਤੇ ਨਾਲ ਹੀ ਡਾਕਟਰਾਂ ਦੀਆਂ ਟੀਮਾਂ ਵੀ ਸਾਡੇ ਨਾਲ ਜਾਣਗੀਆਂ, ਜਿਨ੍ਹਾਂ ਦੇ ਵਿੱਚ ਹਰ ਤਰ੍ਹਾਂ ਦੀ ਸਰੀਰਕ ਦੀ ਪ੍ਰੋਬਲਮ ਦੀ ਦਵਾਈ ਵੀ ਹੋਵੇਗੀ ਅਤੇ ਮੱਛਰ ਤੋਂ ਬਚਾਅ ਲਈ ਆਡੋਮਾਸ ਵੀ, ਮੱਛਰਦਾਨੀਆਂ ਵੀ ਅਸੀਂ ਨਾਲ ਲੈ ਕੇ ਜਾ ਰਹੇ ਹਾਂ। ਸੋ ਜਿਹੜਾ ਹੁਣ ਅਸੀਂ ਇਲਾਕਾ ਚੁਣਿਆ ਹੈ ਸਤਨਾਮ ਸਿੰਘ, ਉਹ ਚੁਣਿਆ ਹੈ ਫਾਜ਼ਿਲਕਾ ਅਬੋਹਰ ਵਾਲਾ ਪਹਿਲਾਂ ਬਾਰਡਰ ਏਰੀਆ, ਕਿਉਂਕਿ ਅੱਗੇ ਉੱਥੇ ਘੱਟ ਜਾਂਦੇ ਨੇ, ਭਾਵੇਂ ਪਿੰਡ ਉੱਥੇ ਥੋੜ੍ਹੇ ਨੇ ਪ੍ਰਭਾਵਿਤ ਹੋਏ, ਪਰ ਪ੍ਰਭਾਵਿਤ ਬਹੁਤ ਜ਼ਿਆਦਾ ਹੈ, ਕਿਉਂਕਿ ਹੁਣ ਵੀ ਪਾਣੀ ਉੱਥੇ ਚਾਰ ਚਾਰ ਫੁੱਟ ਮੌਜੂਦ ਹੈ। ਸੋ ਪਹਿਲਾਂ ਅਸੀਂ ਬਾਰਡਰ ਏਰੀਏ ਦੇ ਵਿੱਚ ਫਾਜ਼ਿਲਕਾ ਅਬੋਹਰ ਦੇ ਜਿਹੜੇ ਪਿੰਡ ਹੈ, ਉੱਥੇ ਪੱਕੇ ਤੌਰ 'ਤੇ ਕੈਂਪ ਜ- ਲਗਾ ਕੇ ਕਿੰਨੇ ਦਿਨ ਵੀ ਭਾਵੇਂ ਉੱਥੇ ਰੈਸਕਿਊ ਦਾ ਕੰਮ ਹੈ, ਨਾਲ ਦੀ ਨਾਲ ਰਾਸ਼ਨ ਘਰਾਂ ਵਿੱਚ ਪਹੁੰਚਾਉਣਾ ਅਤੇ ਉਹਨਾਂ ਨੂੰ ਦਵਾਈਆਂ ਦੇਣੀਆਂ ਅਤੇ ਕਿਸੇ ਤਰ੍ਹਾਂ ਦੀ ਵੀ ਸਹਾਇਤਾ।
ਹੂੰ
ਉਸ ਤੋਂ ਬਾਅਦ ਸਾਫ਼ ਸਫ ਅਸੀਂ ਅੱਗੇ ਆ ਜਾਂਗੇ, ਭਾਵੇਂ ਉਹ ਫਿਰੋਜ਼ਪੁਰ ਦਾ ਏਰੀਆ, ਗੁਰਦਾਸਪੁਰ ਦਾ ਏਰੀਆ, ਸੁਲਤਾਨਪੁਰ ਲੋਧੀ ਦਾ ਏਰੀਆ, ਡੇਰਾ ਬਾਬਾ ਨਾਨਕ ਦਾ ਏਰੀਆ। ਇਸ ਦੇ ਨਾਲ ਨਾਲ ਜਿੱਥੇ ਵੀ ਘਰਾਂ ਵਿੱਚ ਹੁਣ ਪਾਣੀ ਉਤਰ ਚੁੱਕਿਆ, ਘਰਾਂ ਵਿੱਚ ਸਫਾਈ ਕਰਨੀ ਹੈ ਅਤੇ ਨਾਲ ਖੇਤਾਂ ਦੀ ਜ਼ਮੀਨਾਂ ਦੀ ਸਫਾਈ ਹੈ। ਕਿਸ ਤਰ੍ਹਾਂ ਦੀ ਵੀ ਲੋੜ ਹੈ, ਭਾਵੇਂ ਫਾਈਨੈਂਸ਼ਲੀ ਤੌਰ 'ਤੇ ਹੈ, ਭਾਵੇਂ ਉਹ ਰਾਸ਼ਨ ਦੀ ਹੈ, ਭਾਵੇਂ ਆਪ ਹੱਥੀਂ ਸੇਵਾ ਕਰਨੀ ਹੈ। ਸੋ ਅਸੀਂ ਟੀਮਾਂ ਬਣਾਤੀਆਂ, ਜਿਸ ਦੇ ਵਿੱਚ ਪਹਿਲੀ ਟੀਮ ਦੇ ਵਿੱਚ ਸਾਡੇ ਨਾਲ ਘੱਟੋ ਘੱਟ ਤਿੰਨ ਦਰਜਨ ਦੇ ਕਰੀਬ ਵਲੰਟੀਅਰ ਇੱਥੋਂ ਰਵਾਨਾ ਹੋਣਗੇ। ਗੱਡੀਆਂ ਦੇ ਵਿੱਚ ਵੱਡਾ ਟਰੱਕ ਭਰ ਕੇ ਅਸੀਂ ਸਮਾਨ ਦਾ ਲੈ ਜਾ ਰਹੇ ਹਾਂ। ਉਸ ਦੇ ਨਾਲ ਫਿਰ ਹਫ਼ਤਾ ਪੰਜ ਦਿਨ ਬਾਅਦ ਟੀਮਾਂ ਇੱਥੋਂ ਜਿਹੜੇ ਉੱਧਰੋਂ ਕੁਝ ਵਾਪਸ ਆਉਣਗੇ, ਇੱਥੋਂ ਨਾਲ ਸੱਤ ਸੱਤ ਅੱਠ ਅੱਠ ਬੰਦਿਆਂ ਦੀਆਂ ਟੀਮਾਂ ਰਵਾਨਾ ਹੁੰਦੀਆਂ ਰਹਿਣਗੀਆਂ, ਨੌਜਵਾਨ ਇਲਾਕੇ ਦੇ, ਜੋ ਜਾ ਕੇ ਉੱਥੇ ਸੇਵਾ ਦੇ ਵਿੱਚ ਆਪਣੇ ਵੱਲੋਂ ਫਰਜ਼ ਨਿਭਾਉਣਗੇ।
ਠੀਕ ਹੈ ਜੀ। ਸੋ ਇਸ ਤੋਂ ਅੱਗੇ ਦੀ ਜਾਣਕਾਰੀ ਅਸੀਂ ਆਪਣੇ YouTube channel ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਤਰ੍ਹਾਂ ਵੀ ਪਹਿਲਾਂ ਅਸੀਂ ਦੱਸਿਆ ਕਿ ਸਾਡਾ ਮੁੱਖ ਪਰਪਸ ਇਹ ਹੈ ਕਿ ਤੇਰਾਂ ਤਰੀਕ ਨੂੰ ਇੱਥੋਂ ਇਹ ਜੋ ਜਥੇ ਨੇ ਰਵਾਨਾ ਹੋਣਗੇ। ਜਿਨ੍ਹਾਂ ਲੋਕਾਂ ਨੇ ਅਜੇ ਤੱਕ ਸੇਵਾ ਨਹੀਂ ਕੀਤੀ ਇਹਨਾਂ ਰਾਹਤ ਕੈਂਪਾਂ ਦੇ ਵਿੱਚ, ਸੋ ਉਹਨਾਂ ਵੀਰਾਂ ਨੂੰ, ਉਹਨਾਂ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਰਾਹਤ ਕੈਂਪ ਦੇ ਵਿੱਚ ਅ, ਜੋ ਜਿਸ ਤਰ੍ਹਾਂ ਦੀ ਵੀ ਲੋੜੀਂਦੀ ਅ, ਸਮੱਗਰੀ ਦੀ ਜ਼ਰੂਰਤ ਹੈ, ਅ, ਫੋਨ ਕਰਕੇ ਪਤਾ ਕਰਕੇ ਉਹ ਪੁੱਜਦੀ ਕਰਕੇ ਆਪਣਾ ਅ, ਯੋਗਦਾਨ ਜ਼ਰੂਰ ਪਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਹੋਰਨਾਂ ਸਮਾਜ ਸੇਵੀ ਵੀਰਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ ਤੇ ਉਹਨਾਂ ਅ, ਲੋੜਵੰਦ ਪਰਿਵਾਰਾਂ ਤੱਕ ਇਹ ਜੋ ਰਾਹਤ ਸਮੱਗਰੀ ਪਹੁੰਚਾਈ ਜਾਣੀ ਹੈ, ਉਹਨਾਂ ਤੱਕ ਇਹ ਅ, ਪਹੁੰਚ ਸਕੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।